ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਧੰਨਵਾਦ ਤੁਸੀਂ ਅੱਜ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਆ ਕੇ ਉਹਦੇ ਕਵਰੇਜ ਕਰਨ ਲਈ ਪਹੁੰਚੇ ਨੇ ਅੱਜ ਭਾਰਤ ਦੇ ਮਹਾਨ सपूत ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਦਾ ਅੱਜ ਜਨਮ ਦਿਹਾੜਾ ਹੈ ਅੱਜ ਦੇ ਜਨ ਉਹਨਾਂ ਨੇ ਜਨਮ ਲੱਤਾ ਸੀ 14 ਅਪ੍ਰੈਲ 1891 ਦੇ ਵਿੱਚ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਜਿਲ੍ਹਾ ਸਤਰ ਦੇ ਉੱਤੇ ਬਾਬਾ ਸਾਹਿਬ ਨੂੰ ਯਾਦ ਕਰਦੇ ਹੋਏ ਆ ਇਹ ਸਮਾਗਮ ਇਹ ਸੈਮੀਨਾਰ ਕਰਵਾਏ ਜਾ ਰਹੇ ਨੇ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੋ ਇੱਕ ਥੀਮ ਹੈ ਜੋ ਇੱਕ ਸੋਲ ਹੈ ਆਤਮਾ ਉਹ ਸਾਡੇ ਦੋ ਨਾਇਕਾਂ ਨੂੰ ਸਮਰਪਿਤ ਹੈ ਸ਼ਹੀਦਿਆਂ ਨੂੰ ਸਰਦਾਰ ਭਗਤ ਸਿੰਘ ਜੀ ਔਰ ਡਾਕਟਰ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਉਹਨਾਂ ਨੂੰ ਯਾਦ ਕਰਦੇ ਆ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਹਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਦਸ਼ਾ ਨਿਰਦੇਸ਼ ਪਹਿਲੇ ਦਿਨ ਹੀ ਜਾਰੀ ਕਰ ਦਿੱਤੇ ਸੀ ਸਰਕਾਰ ਬਣਦੇ ਆ ਕਿ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸਾਡੇ ਦੋਨੋਂ ਮਹਾਨ ਨਾਇਕਾਂ ਦੀਆਂ ਤਸਵੀਰਾਂ ਲੱਗਣਗੀਆਂ ਕਿਸੇ ਪੋਲੀਟੀਕਲ ਬੰਦੇ ਦੀਆਂ ਨਹੀਂ ਲੱਗਣਗੀਆਂ ਸੋ ਅੱਜ ਉਹਨਾਂ ਨੂੰ ਉਹਨਾਂ ਦੇ ਜਨਮ ਦਿਹਾੜੇ ਮੌਕੇ ਯਾਦ ਕਰਦੇ ਹੋਏ ਅੱਜ ਪੂਰੇ ਜ਼ਿਲ੍ਹਾ ਪੱਤਰ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਇਹ ਸਮਾਗਮ ਕਰਾਏ ਗਏ ਸੈਮੀਨਾਰ ਕਰਵਾਏ ਗਏ ਔਰ ਅੱਜ ਜਿਹਦੇ ਚਲਦੇ ਹੋਏ ਮੈਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਿਖੇ ਉਰੇ ਪਹੁੰਚੇ ਹਾਂ ਉਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿਖੇ ਉਰੇ ਸੈਮੀਨਾਰ ਕਰਵਾਇਆ ਗਿਆ ਔਰ ਮੇਰੇ ਨਾਲ ਇਸ ਮੌਕੇ ਦੇ ਉੱਤੇ ਫਤਿਹਗੜ੍ਹ ਸਾਹਿਬ ਤੋਂ ਐਮ ਐਲ ਏ ਲਖਵੀਰ ਸਿੰਘ ਜੀ ਰਾਏ ਸਾਹਿਬ ਬੱਸੀ ਪਠਾਣਾ ਤੋਂ ਐਮਐਲਏ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਡਿਪਟੀ ਕਮਿਸ਼ਨਰ ਲੁਧਿਆਣਾ ਸੋਨਾ ਠੰਡ ਜੀ ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਜੀ ਔਰ ਉਹਨਾਂ ਦੇ ਨਾਲ-ਨਾਲ ਸਾਡੇ ਉਰੇ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਜੀ ਤੇ ਸਾਡੇ ਡਿਸਟ੍ਰਿਕਟ ਪਲਾਨਿੰਗ ਬੋਰਡ ਦੇ ਚੇਅਰਮੈਨ ਅਜੀਤਪਾਲ ਸਿੰਘ ਲੇਵੜਾ ਜੀ ਤੇ ਵੱਖ-ਵੱਖ ਸ਼ਖਸੀਅਤਾਂ ਜਿਨ੍ਹਾਂ ਨੇ ਅੱਜ ਉਰੇ ਇਸ ਸਮਾਗਮ ਦੇ ਵਿੱਚ ਹਿੱਸਾ ਲਇਆ ਮੈਂ ਸਾਰਿਆਂ ਦਾ ਅੱਜ ਇਸ ਸੈਮੀਨਾਰ ਵਿੱਚ ਪਹੁੰਚਣ ਤੇ ਜਿੱਥੋਂ ਧੰਨਵਾਦ ਕਰਦਾ ਹਾਂ ਮੋ ਤੁਮਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਉਹਨਾਂ ਸਟੂਡੈਂਟਸ ਦਾ ਉਹਨਾਂ ਵਿਦਿਆਰਥੀਆਂ ਦਾ ਉਹਨਾਂ ਬੱਚਿਆਂ ਦਾ ਬੱਚੀਆਂ ਦਾ ਜਿਨ੍ਹਾਂ ਨੇ ਅੱਜ ਇਸ ਸੈਮੀਨਾਰ ਦੇ ਵਿੱਚ ਪਾਰਟਿਸਪੇਸ਼ਨ ਕੀਤਾ ਔਰ ਵੱਖ-ਵੱਖ ਆਪਣੇ ਫੀਲਡ ਦੇ ਵਿੱਚ ਖੇਤਰਾਂ ਦੇ ਵਿੱਚ ਮੱਲਾ ਮਾਰੀਆਂ ਅੱਜ ਉਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ ਔਰ ਮੈਨੂੰ ਇਹ ਵੀ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਇਹ ਜਾਣਕਾਰੀ ਮਿਲੀ ਕਿ ਡਾਕਟਰ ਬਾਬਾ ਸਾਹਿਬ ਭੀਮrao Ambedkar ਜੀ ਦੀ ਜੋ ਸਕਾਲਰਸ਼ਿਪ ਸਕੀਮ ਚੱਲਦੀ ਹੈ ਉਸ ਦਾ ਲਾਹਾ ਉਸ ਦਾ ਲਾਭ ਲੱਖਾਂ ਬੱਚੇ ਪੰਜਾਬ ਦੇ ਵਿੱਚ ਲੈ ਰਹੇ ਨੇ ਜਿਹਦੇ ਚੱਲਦੇ ਹੋਏ ਜੋ ਅੱਜ ਆਪਣੀ ਸਪੀਚ ਦੇ ਦੌਰਾਨ ਸਾਨੂੰ ਵਾਈਸ ਚਾਂਸਲਰ ਸਾਹਿਬ ਨੇ ਵੀ ਦੱਸਿਆ ਕਿ ਤਕਰੀਬਨ ਤਕਰੀਬਨ ਇਸ ਇੰਸਟੀਚਿਊਟ ਦੇ ਵਿੱਚ 2800 ਤੋਂ ਲੈ ਕੇ 3000 ਦੇ ਕਰੀਬ ਬੱਚੇ ਆਹੀ ਜਿਹੇ ਨੇ ਜੋ ਉਸ ਸਕਾਲਰਸ਼ਿਪ ਦਾ ਪੰਜਾਬ ਸਰਕਾਰ ਦੀ ਚੱਲ ਰਹੀ ਸਕਾਲਰਸ਼ਿਪ ਦਾ ਲਾਭ ਉਠਾ ਰਹੇ ਨੇ ਔਰ ਆਪਣੀ ਜ਼ਿੰਦਗੀ ਦੇ ਵਿੱਚ ਵਿੱਦਿਆ ਦਾ ਚਾਨਣ ਕਰ ਰਹੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਿਆ ਪ੍ਰਾਪਤ ਕਰ ਰਹੇ ਨੇ ਸੋ ਮੈਂ ਇੱਕ ਵਾਰ ਤੋਂ ਫੇਰ ਡਾਕਟਰ 바ਵਾ ਸਾਹਿਬ ਭੀਮrao ਅੰਬੇਦਕਰ ਜੀ ਨੂੰ ਉਹਨਾਂ ਦੇ ਇਸ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਯਾਦ ਕਰਦੇ ਜਿੱਥੇ ਆਪਣੇ ਵੱਲੋਂ ਉਹਨਾਂ ਨੂੰ ਸਿਰ ਝੁਕਾ ਕੇ ਸਜਦਾ ਕਰਦੇ ਹਾਂ ਉੱਥੇ ਅਸੀਂ ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਜਿੱਡਾ ਵੱਡਾ ਸਮਾਜਿਕ ਰੈਵੋਲੂਸ਼ਨ ਉਹਨਾਂ ਨੇ ਲਿਆਂਦਾ ਸੀ ਇਸ ਛੂਹਾ ਛਾਤ ਦੀ ਜੋ ਇੱਕ ਬੜੀ ਮਾੜੀ ਅਲਾਮਤ ਸਮਾਜ ਦੇ ਵਿੱਚ ਚੱਲ ਰਹੀ ਸੀ ਡਿਸਕ੍ਰਿਮੀਨੇਸ਼ਨ ਦੀ ਜੋ ਮਾੜੀ ਹਾਲਤ ਹੈ ਸੰਸਾਰ ਦੇ ਵਿੱਚ ਇਸ ਸਮਾਜ ਦੇ ਵਿੱਚ ਚੱਲ ਰਹੀ ਸੀ ਔਰ ਇਹ ਵਰਨ ਸ਼ੰਕਲਾ ਨੂੰ ਇਸ ਸਿਸਟਮ ਨੂੰ ਖਤਮ ਕਰਦੇ ਹੋਏ ਜੋ ਸਾਡੇ ਗੁਰੂ ਸਾਹਿਬ ਦਾ ਵੀ ਸਿਧਾਂਤ ਜੋ ਗੁਰੂ ਸਾਹਿਬ ਸਾਨੂੰ ਪਹਿਲਾਂ ਦੇ ਕੇ ਗਏ ਨੇ ਕਿ ਮਾਨਸ ਕੀ ਜਾਤ ਸਭ ਇੱਕ ਪਹਿਚਾਨ ਬੋ ਉਸ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ ਇਸ ਡਿਸਕ੍ਰਿਮੀਨੇਸ਼ਨ ਨੂੰ ਇਸ ਕਾਸਟ ਡਿਸਕ੍ਰਿਮੀਨੇਸ਼ਨ ਨੂੰ ਖਤਮ ਕੀਤਾ ਔਰ ਇਸ ਦੇ ਨਾਲ ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ ਅੱਜ ਜਿਹੜਾ ਦੇਸ਼ ਦਾ ਸਾਡਾ ਕਨਸਟੀਟਿਊਸ਼ਨ ਹੈ ਉਸ ਕਨਸਟੀਟਿਊਸ਼ਨ ਨੂੰ ਅਸੀਂ ਹਰ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਜੋ ਟਾਲਿਆ ਉਹਨੂੰ ਇੰਪਲੀਮੈਂਟ ਕੀਤਾ ਸੋ ਐਸੇ ਮਹਾਨ ਨਾਇਕ ਨੂੰ ਜਿੰਨੀ ਜਿੰਨੀ ਤਾਰੀਫ ਜਿੰਨੀ ਕੀਤੀ ਜਾਵੇ ਉਨੀ ਥੋੜੀ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਅਬਿੰਦਰ ਸਾਹਿਬ ਦਾ ਜਿਹੜਾ 134 ਮਾ ਜਨਮ ਦਿਹਾੜਾ ਸੀ ਅਸੀਂ ਸਾਰੇ ਨੇ ਪਹਿਲਾਂ ਜਾ ਕੇ ਜਿਹੜਾ ਡੀਸੀ ਅਫਸਰ ਦੇ ਸਾਹਮਣੇ ਜਿਹੜੀ ਉਹਨਾਂ ਦੀ ਮੂਰਤੀ ਹੁੰਦੀ ਹੁਣਾਂ ਤੇ ਫੁਰਲਾਪਣ ਕਿਤੇ ਉਹ ਤੋਂ ਬਾਅਦ ਇੱਥੇ ਜਿਹੜਾ ਗੁਰੂਗ੍ਰਾਂਥ ਸਾਹਿਬ ਵਰਡ ਯੂਨੀਵਰਸਿਟੀ ਹੈ ਉੱਥੇ ਜਿਹੜਾ ਸੈਮੀਨਾਰ ਸੀ ਉਹਨਾਂ ਦੀ ਜ਼ਿੰਦਗੀ ਬਾਰੇ ਸਟੂਡੈਂਟਸ ਵੀ ਲੈਕਚਰ ਦੇ ਕੇ ਗਏ ਐ ਪ੍ਰੋਫੈਸਰ ਵੀ ਲੈਕਚਰ ਦਿੱਤੇ ਤੇ ਅਸੀਂ ਵੀ ਬੋਲੇ ਤੇ ਬਹੁਤ ਕੁਝ ਅੱਜ ਮਤਲਬ ਜਾਣਕਾਰੀ ਹੋਰ ਵੀ ਵਾਧੀ ਹੋਈ ਉਹਨਾਂ ਦੀ ਕਿ ਉਹਨਾਂ ਦੀ ਕਿੱਡੀ ਬਿੱਟੀ ਕੁਰਬਾਨੀ ਹੈ ਅੱਜ ਜਿਹੜੇ ਦੇਸ਼ ਇੱਕ ਹੈ ਤਾਂ ਉਹਨਾਂ ਦੀ ਬਦੌਲਤ ਹੈ ਸਾਡੇ ਦੇਸ਼ ਦੇ ਸੰਵਿਧਾਨ ਦੇ ਪਿਤਾ ਨੇ ਜੇ ਰਿਜ਼ਰਵੇਸ਼ਨ ਸਭ ਨੂੰ ਮਿਲਿਆ ਤਾਂ ਉਹਨਾਂ ਦੀ ਬਦੌਲਤ ਹੈ ਉਹਨਾਂ ਦੀ ਸੋਚ ਹੀ ਉਹਨਾਂ ਤੇ ਦ੍ਰਿੜਤਾ ਸੀ canal de Juego